ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਬਖਸ਼ੀ ਗਈ ਫਤਿਹ ਦੀ ਸਾਂਝ ਪ੍ਰਾਪਤ ਕਰੀਏ। ਗੱਜ ਕੇ ਫਤਿਹ ਬੁਲਾਓ, ਫਤਿਹ ਦਾ ਜਵਾਬ ਫਤਿਹ ਦੇ ਨਾਲ ਦਿਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਪਹਿਲਾਂ ਤਾਂ ਬੇਨਤੀ ਕੀਤੀ ਜਾਂਦੀ ਹੈ, ਦਾਸ ਤੇ ਦਾਸ ਦੇ ਜਥੇ ਦੁਆਰਾ ਭੁੱਲਾਂ ਚੁੱਕਾਂ ਅੱਗੇ ਹੋਣੇ ਵਾਲੀਆਂ ਪਹਿਲਾਂ ਹੀ ਬਖਸ਼ੀਆਂ ਜਾਣ। ਸਤਿਗੁਰ ਦੀ ਸੰਗਤ ਸਤਿਗੁਰ ਆਪ ਬਖਸ਼ਣ ਯੋਗ ਹਨ। ਤੇ ਬੇਨਤੀ ਕੀਤੀ ਜਾਂਦੀ ਹੈ, ਚੱਲਦੇ ਦੀਵਾਨ ਵਿੱਚ ਕੋਈ ਆਪਸ ਵਿੱਚ ਗੱਲ ਨਾ ਕਰੇ, ਕਿਉਂਕਿ ਸਮਾਂ ਅੱਗੇ ਹੀ ਘੱਟ ਹੈ। ਆਓ ਦੀਵਾਨ ਨੂੰ ਅੱਗੇ ਵਧਾਈਏ। ਪਹਿਲਾਂ ਤਾਂ ਆਪ ਸਭ ਜੀ ਨੂੰ ਲੱਖ ਲੱਖ ਵਧਾਈਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਦੀਆਂ, ਤੇ ਵਧਾਈਆਂ ਕਿ ਆਪ ਸਭ ਜੀ ਚੰਗੀਆਂ ਸਿਹਤਾਂ ਨੂੰ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੁਆਰਾ ਬਖਸ਼ੀ ਗਈ ਚੰਗੀਆਂ ਸਿਹਤਾਂ ਨੂੰ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਆਓ ਤੁਹਾਨੂੰ ਦੱਸੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ ਕੌਣ। ਨੌਵੇਂ ਗੁਰੂ ਦੇ ਪੁੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੌਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦਾ ਸੀਸ ਆਪਣੀ ਝੋਲੀ ਪਵਾਉਂਦੇ ਨੇ ਤੇ ਗੁਰਗੱਦੀ ਵਿੱਚ ਬੈਠਦੇ ਨੇ। ਮਹਾਰਾਜ ਨੇ ਚੌਦਾਂ ਜੰਗਾਂ ਲੜੀਆਂ, ਚੌਦਾਂ ਵਿੱਚੋਂ ਇੱਕ ਜੰਗ ਨਹੀਂ ਹਾਰੀ। ਸ਼ਸਤਰ ਵਿੱਦਿਆ ਵੀ ਬਹੁਤ ਆਉਂਦੀ ਸੀ। ਬਾਰਾਂ ਸਾਲ ਦੀ ਉਮਰ ਵਿੱਚ ਮਹਾਰਾਜ ਨੇ ਜਾਪ ਸਾਹਿਬ ਲਿਖਿਆ, ਜੋ ਕਿ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇੱਕ ਬਾਰਾਂ ਸਾਲ ਦੇ ਨਿਆਣੇ ਨੂੰ ਅੱਜ ਕੱਲ੍ਹ ਤਾਂ ਜਪਜੀ ਸਾਹਿਬ ਵੀ ਨਹੀਂ ਆਉਂਦਾ ਮੂੰਹ ਜ਼ਬਾਨੀ, ਤੇ ਮਹਾਰਾਜ ਨੇ ਜਾਪ ਸਾਹਿਬ ਲਿਖਿਆ। ਮਹਾਰਾਜ ਨੇ ਆਪਣਾ ਸਾਰਾ ਸਰਬੰਸ ਆਪਣੇ ਪੰਥ ਲਈ ਵਾਰ ਦਿੱਤਾ। ਛੋਟੀ ਉਮਰ ਵਿੱਚ ਆਪਣਾ ਪਿਤਾ ਵਾਰ ਦਿੱਤਾ, ਆਪਣੇ ਚਾਰ ਲਾਲ ਵਾਰ ਦਿੱਤੇ, ਆਪਣੀ ਮਾਂ ਵਾਰ ਦਿੱਤੀ ਤੇ ਪੁੱਤਰਾਂ ਵਰਗੇ ਕਈ ਸਿੰਘ ਵਾਰ ਦਿੱਤੇ। ਆਓ ਉਸੀ ਸਰਬੰਸ ਦਾਨੀ ਸਾਹਿਬੇ ਕਮਾਲ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਦਾਸ ਤੇ ਦਾਸ ਦਾ ਜੱਥਾ ਇੱਕ ਕਵਿਸ਼ਰੀ ਨੂੰ ਪੇਸ਼ ਕਰਨ ਜਾ ਰਿਹਾ ਹੈ। ਦਾਸ ਦੀ ਬੇਨਤੀ ਹੈ ਕਿ ਕੋਈ ਆਪਸ ਵਿੱਚ ਗੱਲ ਨਾ ਕਰੇ। ਦਾਸ ਤੇ ਦਾਸ ਦਾ ਜੱਥਾ ਕਵਿਸ਼ਰੀ ਨੂੰ ਇਉਂ ਪੇਸ਼ ਕਰ ਰਿਹਾ ਹੈ।
ਵਹਿ ਪ੍ਰਗਟਿਓ ਮਰਦੇ ਗਮੜਾ ਵਰਿਆਮ ਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਾਤਾ ਜੀ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਮਾਨਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਸ਼ਾਹ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ, ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ।
ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਕੜੀਆਂ ਤੂੰ, ਗੱਲਾਂ ਵੀ ਚੋਜਾ ਭਰੀਆਂ ਕੀਤੀਆਂ ਬੜੀਆਂ ਤੂੰ। ਵੱਡੇ ਹੋਏ ਜੰਗ ਕਰਾਂਗੇ
ਆਖਿਆ ਬੰਗਾਲ ਨੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰ ਤੇ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਭਗਤਾਂ ਦੇ ਭਰਮ ਨਿਵਾਰੇ ਗੈਰਾਂ ਨੂੰ ਪੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ। ਕਹਿਰ ਡਰਪੋਕ ਕੀਤੇ ਕਰਮਾਂ ਨੂੰ ਦੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ।
ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਇੰਡੀਆ ਲਈ ਲਾਲ ਵਾਰ ਤੇ।
ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਤੀ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ, ਪਹਿਲਾ ਸਿਰ ਕੱਟ ਕੇ ਲੈ ਫਿਰ ਧਰ ਤੇ ਟਕਾ ਕੇ ਤੇ, ਲਾ ਕੇ ਇੱਕ ਧਾਰ ਪਲਾਤਾਂ
ਹਰ ਇੱਕ ਬੇਰਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਮਾਰਨ ਗਾੜੇ ਸਿੰਘਾਂ ਘੋੜਿਆਂ ਤੇ ਚੜ੍ਹਦੇ ਰੇ, ਕਰਕੇ ਤਿਆਰੀ ਰਾਜੇ ਰਨ ਵਿੱਚ ਆ ਲੜਦੇ ਰੇ। ਰਾਜੇ ਕਈ ਭੀਮ ਚੰਦ ਜੇ ਛਾਨਾਂ ਵਿੱਚ ਸੜਦੇ ਰੇ, ਆਉਂਦੇ ਰੇ ਜਾਬਰ ਚੜ੍ਹ ਕੇ ਜਾਂਦੇ ਰੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਇੰਡੀਆ ਲਈ ਲਾਲ ਵਾਰ ਤੇ।
ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋੜੀਆਂ ਸੋਹਣੇ ਦੇਸ ਤੋਂ।
ਲਾਲਾਂ ਦੀਆਂ ਰਣੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ।
ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ,
ਕਵੀਆਂ ਦੀ ਨਮਸਕਾਰ ਹੈ।
ਗਿਆ ਗਲ ਚੋਲਾ ਮਾਛੀ ਵਾੜੇ ਵਿੱਚ ਸੁੱਤੇ ਸੀ, ਕਰੋੜਾਂ ਦੀ ਸਹਿਜ ਵਿਸ਼ਾਲੀ ਪਾਲੇ ਦੀ ਰੁੱਤੇ ਸੀ, ਵਰਦੀਆਂ ਕਣੀਆਂ ਬਿਜਲੀ ਕੜਕ ਦੇ ਉੱਤੇ ਸੀ। ਇੱਥੋਂ ਤੁਰ ਪਹੁੰਚ ਕੇ ਅੱਗੇ ਕਸ਼ਟੇ ਸਹਾਰ
ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ,
ਪੰਥ ਲਈ ਲਾਲ ਵਾਰਤੇ।
ਮਾਹੀ ਹਲਕਾਰੇ ਦੱਸਿਆ ਏ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪੇ ਚਿਣਵਾ ਕੇ ਤੇ, ਮਾਤਾ ਜੀ ਤੁਰ ਗਈ ਇੱਥੋਂ ਸ਼ੁਕਰ ਮਨਾ ਕੇ ਤੇ, ਤੁਰ ਪਏ ਚੁੱਕ ਗਣੀ ਨਬੀ ਖਾਂ ਪੰਥ ਦੇ ਬਾਨੀ ਨੂੰ।
ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ,
ਕਵੀਆਂ ਦੀ ਨਮਸਕਾਰ ਹੈ।
ਦਮ ਦਮੀ ਵੀੜ ਚ ਸਤਰਾਂ ਦਮ ਦਮੀ ਭਰੀਆਂ ਸੀ, ਰਹਿ ਸੀ ਗਏ ਨੌ ਮਹੀਨੇ ਨੌ ਦਿਨ ਪਰਖਾਂ ਕਰੀਆਂ ਸੀ। ਇੱਥੋਂ ਫਿਰ ਕਦਮ ਅੱਗੇ ਦੱਖਣ ਵੱਲ ਧਰਿਆ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ
ਸ਼ਿੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰਤੇ।
ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਲਈ ਲਾਲ ਵਾਰਤੇ। ਸਾਧ ਸੰਗਤ ਜੀਓ, ਜੇ ਆਪਾਂ ਪੁੱਛੀਏ ਨਾ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਜਗਤ ਤੋਂ ਵੱਧ ਕੇ ਆਪਣੇ ਚਾਰ ਲਾਲਾਂ ਦੀ ਜੋੜੀ ਕਿਉਂ ਵਾਰੀ, ਤੇ ਵਾਰੀ ਸਾਡੇ ਲਈ ਹੈ, ਵਾਰੀ ਇਸ ਪੰਥ ਲਈ ਹੈ, ਵਾਰੀ ਇਸ ਸਿੱਖੀ ਲਈ ਹੈ। ਤੇ ਅੱਜ ਅਸੀਂ ਦਾੜਾ ਕਟਾ ਕੇ, ਕੇਸ ਕਟਾ ਕੇ ਮੋਨੇ ਫਿਰ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਦੋ ਸਾਹਿਬਜ਼ਾਦੇ ਦੇ ਜੋੜੀ ਨੂੰ ਚਮਕੌਰ ਦੀ ਗੜੀ ਵਿੱਚ ਆਖਰੀ ਵਿੱਚ ਵੀ ਭੇਜ ਸਕਦੇ ਸੀ ਜਾਂ ਆਪਣੇ ਨਾਲ ਵੀ ਲੈ ਕੇ ਜਾ ਸਕਦੇ ਸੀ, ਪਰ ਨਹੀਂ, ਉਹ ਜਿੰਨਾ ਪਿਆਰ ਆਪਣੇ ਪੁੱਤਰਾਂ ਨੂੰ ਕਰਦੇ ਸੀ ਨਾ, ਓਨਾ ਪਿਆਰ ਆਪਣੇ ਸਿੰਘਾਂ ਨੂੰ ਕਰਦੇ ਸੀ। ਜਦ ਬਾਬਾ ਅਜੀਤ ਸਿੰਘ ਜੀ ਨੇ ਜੰਗ ਵਿੱਚ ਲੜ ਕੇ ਸ਼ਹੀਦੀਆਂ ਪਾਈਆਂ ਨਾ, ਬਾਬਾ ਜੁਝਾਰ ਸਿੰਘ ਜੀ ਉੱਠ ਕੇ ਕਹਿੰਦੇ, ਗੁਰੂ ਪਿਤਾ, ਮੈਂ ਵੀ ਜੰਗ ਵਿੱਚ ਜਾਣਾ ਚਾਹੁੰਦਾ ਹਾਂ, ਮੈਂ ਵੀ ਆਪਣੇ ਵੱਡੇ ਭਰਾ ਵਾਂਗੂ ਕੁਰਬਾਨੀਆਂ ਦੇਣਾ ਚਾਹੁੰਦਾ ਹਾਂ। ਪਰ ਉਸ ਸਮੇਂ ਇੱਕ ਦਵਾਰਪਾਲ ਸਿੰਘ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਦੀ ਬਾਬਾ ਜੀ ਨੇ ਸੇਵਾ ਗੇਟ ਤੇ ਲਾਈ ਸੀਗੀ, ਕਿਲੇ ਦਾ ਗੇਟ ਖੋਲ੍ਹਣ ਲਈ, ਉਹ ਕਹਿੰਦੇ ਨੇ, ਮਹਾਰਾਜ, ਦੋ ਜੋੜੀ, ਇੱਕ ਜੋੜੀ ਤਾਂ ਵਿਛੜ ਗਈ, ਹੁਣ ਇੱਕ ਜੋੜੀ ਚੋਂ ਇੱਕ ਜੋੜਾ ਘਟ ਗਿਆ ਹੈ, ਤੁਸੀਂ ਇਹਨਾਂ ਨੂੰ ਬਚਾ ਲਓ, ਇਹਨਾਂ ਨੂੰ ਆਪਣੇ ਨਾਲ ਲੈ ਜਾਓ, ਇਹਨਾਂ ਨੂੰ ਆਖਰੀ ਵਿੱਚ ਭੇਜ ਦਿਓ।
ਪਰ ਬਾਬਾ ਜੁਝਾਰ ਸਿੰਘ ਜੀ ਮੰਨਦੇ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦਾ ਵੀ ਵਸ ਨਹੀਂ ਚੱਲਦਾ। ਉਹ ਥਾਪੜਾ ਦਿੰਦੇ ਨੇ, ਚੁੱਕ ਕੇ ਗਲ ਵਕੜੀ ਲਾ ਲੈਂਦੇ ਨੇ ਤੇ ਕਹਿੰਦੇ ਨੇ, ਹੈ ਜੁਝਾਰ ਸਿੰਘਾ ਜਾ, ਵੈਰੀਆਂ ਦੇ ਸਿਰ ਧੜ ਤੋਂ ਅਲੱਗ ਕਰ ਛੱਡੀ। ਤੇ ਬਾਬਾ ਜੁਝਾਰ ਸਿੰਘ ਜੀ ਵੀ ਜੰਗ ਵਿੱਚ ਲਾ ਕੇ ਜੋ ਧੁੰਮਾਂ ਪਾਉਂਦੇ ਨੇ, ਵੈਰੀ ਦੂਰ ਦੂਰ ਜਾਂਦੇ ਨੇ, ਅੱਧੀਆਂ ਫੌਜਾਂ ਖਿੱਲਰ ਜਾਂਦੀਆਂ ਨੇ ਤੇ ਆਖਰੀ ਵਿੱਚ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦੀ ਪਾ ਜਾਂਦੇ ਨੇ। ਆਓ ਤੁਹਾਨੂੰ ਜੰਗ ਦੇ ਸਮੇਂ ਦਾ ਦ੍ਰਿਸ਼ ਦੱਸਿਆ ਜਾਵੇ। ਦਸ ਤੇ ਦਸ ਦਾ ਜਥਾ ਕਵੀਸ਼ਰੀ ਨੂੰ ਪ੍ਰਗਟ ਕਰ ਰਿਹਾ ਹੈ। ਪਾਲੇ ਪੁੱਤ ਖੁਰਾਕਾਂ ਦੇ ਨਾਲ ਤਾਈਓ ਕੁਰਬਾਨੀਆਂ ਦੇਣ ਲਈ ਬੁਲਾ ਲਏ ਨੇ। ਲੋਕੀ ਕਹਿਣ ਨਾ ਬਾਜਾਂ ਵਾਲੇ ਨੇ, ਸਿੱਖ ਮਾਰ ਕੇ ਬੱਚੇ ਬਚਾ ਲਏ ਨੇ। ਲੋਕੀ ਕਹਿਣ ਨਾ ਬਾਜਾਂ ਵਾਲੇ ਨੇ, ਸਿੱਖ ਮਾਰ ਕੇ ਬੱਚੇ ਬਚਾ ਲਏ ਨੇ। ਇਹ ਜੀ ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਰੋਬ ਜਾਵੇ ਨਾ ਬਹਾਦਰ ਦਾ ਝੱਲਿਆ। ਪੁੱਤ ਗੁਰਾਂ ਨੇ ਸ਼ਿੰਗਾਰ ਕੇ ਤੇ ਘੱਲਿਆ। ਸੋਚ ਦੱਸਦੀ ਏ ਗੱਲ ਮੈਂ ਸੁਣਾਵਾਂ ਸੱਚ ਦੀ, ਡਾਰੂ ਨਾਰਦ ਵਜਾਵੇ ਉੱਤੇ ਮੌਤ ਨੱਚਦੀ।
ਤਨੇ ਝਾੜ ਕੇ ਉਹ ਐਸਾ ਤੀਰ ਮਾਰਦਾ, ਕਿਹੜਾ ਵਾਰ ਝੱਲ ਸਕੇ ਉਹਦੇ ਵਾਰ ਦਾ। ਮੱਛੀ ਪਾਣੀ ਦੇ ਧਰੇ ਉੱਤੇ ਤਾਰਦਾ, ਜਣੇ ਖਣੇ ਉਹ ਵੇਖਿਆ ਸੀ ਕਹਿੰਦਾ ਗੱਲ ਨੂੰ, ਉੱਥੇ ਆਪ ਧਾਪ ਪੈ ਗਈ ਮੁਗਲਾਂ ਦੇ ਗੱਲ ਨੂੰ। ਪਲ ਪਹਿਲਾਂ ਸੀ ਜੋ ਆਪੋ ਵਿੱਚ ਹੱਸਦੇ, ਲੱਗੇ ਭੱਜਣ ਨਾ ਦੂਜਿਆਂ ਨੂੰ ਦੱਸਦੇ। ਤੀਰ ਨਾਗ ਬਣ ਯੋਧਿਆਂ ਨੂੰ ਡੱਸਦੇ, ਗੱਲ ਹੋ ਕੇ ਰਹਿੰਦੀ ਜਿਹੜੀ ਕਾਡਰਾਂ ਨੂੰ ਜੱਚਦੀ, ਉਹਦੇ ਨਾਦਰ
ਡਾਰੂ ਨਾਰਦ ਵਜਾਵੇ
ਜਾਵੇ ਉੱਥੇ ਮੌਤ ਨੱਚਦੀ।
ਜਿਵੇਂ ਮਾਰਦਾ ਪਲੇਰ ਠੱਡ ਬਾਲ ਨੂੰ, ਜਿਵੇਂ ਮਾਰਦਾ ਪਲੇਰ ਠੱਡ ਬਾਲ ਨੂੰ, ਆਖੇ ਸੂਰਮਾ ਇਸ਼ਾਰੇ ਨਾਲ ਕਾਲ ਨੂੰ। ਲੋਕੀ ਜਾਣਦੇ ਨੀ ਹੱਲੇ ਜੰਗੀ ਚਾਲ ਨੂੰ, ਹੁਣ ਵੇਖ ਸਕਦੇ ਨੀ ਸ਼ੇਰ ਬੱਬਰ ਦੇ ਬਲ ਨੂੰ। ਡਰ ਨਾਰਦ ਵਜਾਵੇ ਉੱਤੇ ਮੌਤ ਨੱਚਦੀ।
ਹੱਡ ਛੰਡ ਦਿੱਤੇ ਵੈਰੀਆਂ ਦੇ ਪੁੱਤਾਂ ਨੇ, ਸਾੜ ਰੂਹਾਂ ਨੂੰ ਤਿਆਗ ਕੀਤੇ ਬੁੱਤਾਂ ਨੇ। ਮੰਗ ਮੰਗਦੀ ਗਰਮੀ ਸਿਆਲ ਦੀਆਂ ਰੁੱਤਾਂ ਨੇ, ਪਿੱਛੇ ਰਹਿਣ ਫਰਮਾਣੇ ਵੇਖ ਸ਼ਮਾ ਮੱਚਦੀ, ਡਾਰੂ ਨਾਰਦ ਵਜਾਵੇ ਉੱਤੇ ਮੌਤ ਨੱਚਦੀ।
ਉਹ ਜਿਹੜਾ ਸਾਹਮਣੇ ਉਹ ਆਵੇ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਨ ਪਲ ਲਾਵੇ ਨਾ, ਵੀਰ ਵੀਰ ਦੀ ਬਸ਼ਿੰਦ ਨੂੰ ਬਚਾਵੇ ਨਾ। ਅੱਗ ਲੱਗੀ ਸਾੜਦੀ ਕਾਨਿਆਂ ਦੀ ਛੱਲ ਨੂੰ, ਉੱਥੇ ਆਬੋ ਧੱਬ ਪੈ ਗਈ ਮੁਗਲਾਂ ਦੇ ਦਲ ਨੂੰ।
ਉਹ ਜਿਹੜਾ ਉਹ ਜਿਹੜਾ ਸਾਹਮਣੇ ਆਵੇ ਸੁੱਕਾ ਜਾਵੇ ਨਾ, ਜਿਹੜਾ ਸਾਹਮਣੇ ਆਵੇ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਲ ਪੱਲ ਲਾਵੇ ਨਾ, ਵੀਰ ਵੀਰਾਂ ਦੀ ਬਸੰਤ ਨੂੰ ਬਚਾਵੇ ਨਾ। ਲੱਗੀ ਅੱਗ ਸਾੜਦੀ ਐ ਕਾਨਿਆਂ ਦੇ ਝੱਲ ਨੂੰ, ਉੱਥੇ ਆਪ ਧਾਵ ਪੈ ਗਈ ਮੁਗਲਾਂ ਦੇ ਦਲ ਨੂੰ।
ਤੀਰ ਮੁੱਕ ਗਏ ਤਲਵਾਰ ਚੁੰਮੀ ਸ਼ੇਰ ਨੇ, ਤੀਰ ਮੁੱਕ ਗਏ ਤਲਵਾਰ ਚੁੰਮੀ ਸ਼ੇਰ ਨੇ, ਲੜ ਸਾਹਮਣੇ ਨਵੇਰੀ ਘੇਰ ਘੇਰ ਨੇ। ਹੱਡ ਬੀਤ ਕੀਤੀ ਪੁੱਤ, ਹੱਡ ਬੀਤੀ ਕੀਤੀ ਪੁੱਤ ਦੇ ਦਲੇਰ ਨੇ, ਟੁੱਟੇ ਤੇਗ ਦੇ ਹਜੋਕੇ ਨਾਲ ਦੇਗ ਛਕਦੀ, ਦਾਰੂ ਨਾਰਦ ਵਜਾਵੇ ਉੱਤੇ ਮੌਤ ਨੱਚਦੀ। ਪਹਿਲਾਂ ਤਾਂ ਮਾਫੀ ਮੰਗ ਲੈਣਾ ਚਾਹਾਂਗੇ, ਇੰਨੀ ਸੰਗਤ ਦੇਖ ਕੇ ਦਿਲ ਡੋਲਦਾ ਹੈ। ਨਿਆਣੇ ਆ, ਜਾਣਦੇ ਆ ਕਿ ਤੁਸੀਂ ਮਾਫ ਕਰ ਸਕਦੇ ਹੋ। ਪਹਿਲਾਂ ਤਾਂ ਹੱਥ ਜੋੜ ਕੇ ਆਪ ਸਭੀ ਤੋਂ ਮਾਫੀ ਮੰਗ ਲੈਂਦੇ ਹਾਂ। ਆਓ ਦੀਵਾਨ ਨੂੰ ਅੱਗੇ ਵਧਾਈਏ। ਸਾਧ ਸੰਗਤ ਜੀਓ, ਬਾਬਾ ਜੁਝਾਰ ਸਿੰਘ ਦੀ ਸ਼ਹੀਦੀਆਂ ਪਾਉਣ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਤ ਨੂੰ ਕਿਲ੍ਹਾ ਛੱਡਦੇ ਨੇ, ਤਾੜੀ ਮਾਰ ਕੇ ਕਹਿੰਦੇ ਨੇ, ਹਿੰਦ ਦਾ ਪੀਰ ਜਾ ਰਿਹਾ ਹੈ, ਜਿਹੜਾ ਰੋਕ ਸਕਦਾ ਹੈ ਰੋਕ ਲਵੇ। ਉਧਰ ਮੁਗਲਾਂ ਦੇ ਟੈਂਟਾਂ 'ਚ ਭਰਾਵਾ ਜਿੱਦਾਂ ਅੱਗ ਹੀ ਲੱਗ ਗਈ ਹੋਵੇ, ਸਾਰੇ ਇੱਧਰ ਉੱਧਰ ਦੌੜਦੇ, ਫਿਰ ਸ਼ਮਸ਼ੀਰਾਂ ਸਾਰਿਆਂ ਦੇ ਹੱਥ ਵਿੱਚ, ਪਰ ਕੋਈ ਕਿਲੇ ਵੱਲ ਨਾ ਜਾਵੇ। ਵੀ ਪਤਾ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੋੜੇ ਕੌਣ ਹੀ ਲੈ ਸਕਦਾ। ਸਾਧ ਸੰਗਤ ਜੀਓ, ਇਹ ਗੱਲ ਕਈ ਢਾਡੀਆਂ, ਕਈ ਰਾਗੀਆਂ, ਕਈ ਕਵਿਸ਼ਰੀਕਾਰਾਂ ਦੁਆਰਾ ਕਹੀ ਗਈ ਹੈ ਵੀ ਜਿਹੜਾ ਪੰਥ ਮਹਾਰਾਜ ਨੇ ਸਾਜਿਆ ਹੈ ਨਾ, ਉਸ ਦੀ ਖੰਡੇ ਬਾਟੇ ਦੀ ਪੌਲ ਛਕੋ ਤੇ ਫੌਜ ਵਿੱਚ ਦਾਖਲਾ ਲੈ ਲਓ, ਸਿੱਖੀ ਵਿੱਚ ਦਾਖਲਾ ਲੈ ਲਓ। ਪਰ ਕੋਈ ਨਹੀਂ ਕਰਦਾ, ਕਈਆਂ ਦੇ ਘਰ ਦੇ ਨਹੀਂ ਮੰਨਦੇ, ਕਈਆਂ ਦਾ ਆਪ ਹੀ ਨਹੀਂ ਚਿੱਤ ਕਰਦਾ। ਤੇ ਬੇਨਤੀ ਹੈ ਕਿ ਖੰਡੇ ਬਾਟੇ ਦੀ ਪੌਲ ਜ਼ਰੂਰ ਛਕੋ। ਖੰਡੇ ਬਾਟੇ ਦੀ ਪੌਲ ਛਕਣ ਨਾਲ ਸਾਨੂੰ ਮਹਾਰਾਜ ਦਾ ਥਾਪੜਾ ਮਿਲਦਾ ਹੈ। ਆਓ ਤੁਹਾਨੂੰ ਮਹਾਰਾਜ ਦੇ ਥਾਪੜੇ ਦੀ ਇੱਕ ਕਥਾ ਦੱਸੀ ਜਾਵੇ। ਸਤਾਰਾਂ ਸੌ ਚਾਰ ਈਸਵੀ ਦੀ ਗੱਲ ਹੈ। ਮਹਾਰਾਜ ਲੋਹਗੜ੍ਹ ਦੇ ਕਿਲੇ ਵਿੱਚ ਬੈਠੇ ਹਨ। ਕੁਝ ਸਿੰਘਾਂ ਦਾ ਜੱਥਾ ਮਹਾਰਾਜ ਨੂੰ ਆ ਕੇ ਦੱਸਦਾ ਹੈ, ਮਹਾਰਾਜ ਕੱਲ ਬਾਈ ਧਾਰ ਰਾਜੇ ਤੇ ਮੁਗਲਾਂ ਦੁਆਰਾ ਹਮਲਾ ਕੀਤਾ ਜਾਵੇਗਾ, ਜਿਸ ਵਿੱਚ ਹਾਥੀ ਸ਼ਰਾਬ ਪਿਲਾ ਕੇ ਮਸਤ ਕਰਕੇ ਛੱਡਿਆ ਜਾਣਾ ਹੈ। ਮਹਾਰਾਜ ਸੁਣ ਕੇ ਕਹਿੰਦੇ ਨੇ, ਅੱਛਾ, ਉਹਨਾਂ ਦੇ ਹਾਥੀ ਨਾਲ ਮੇਰਾ ਹਾਥੀ ਦੁਨੀ ਚੰਦ ਲੜੇਗਾ। ਦੁਨੀ ਚੰਦ ਮਹਾਰਾਜ ਦਾ ਇੱਕ ਸਿੰਘ ਸੀਗਾ, ਜਿਹਦੀ ਸੇਵਾ ਮਹਾਰਾਜ ਨੇ ਲੰਗਰ ਹਾਲ ਵਿੱਚ ਲਾਈ ਸੀ। ਇੰਨਾ ਛਕਾਉਂਦਾ ਨਹੀਂ ਸੀ ਜਿੰਨਾ ਆਪ ਛਕ ਜਾਂਦਾ ਸੀ। ਭਾਰ ਉਸਦਾ ਕਾਫੀ ਜ਼ਿਆਦਾ, ਇਸ ਕਰਕੇ ਮਹਾਰਾਜ ਨੇ ਉਸ ਨੂੰ ਹਾਥੀ ਕਿਹਾ। ਜਦ ਇਹ ਗੱਲ ਦੁਨੀ ਚੰਦ ਕੋਲ ਪਹੁੰਚਦੀ ਹੈ, ਉਹ ਘਾਬਰ ਜਾਂਦਾ ਹੈ। ਉਵੇਂ ਉਹ ਫੜੀਆਂ ਬਹੁਤ ਮਾਰਦਾ ਸੀਗਾ ਵੀ ਤੂੰ ਮੇਰੇ ਨਾਲ ਭਲਵਾਨੀ ਕਰਨੀ ਹੈ, ਤੂੰ ਲੜ ਲਾ, ਏਦਾਂ ਕਰ ਲਾ, ਓਦਾਂ ਕਰ ਲਾ। ਜਦ ਗੁਰੂ ਮਹਾਰਾਜ ਨੂੰ ਉਸਦੀ ਲੋੜ ਪਈ ਤਾਂ ਲੁਕਿਆ ਫਿਰੇ।
ਕੋਈ ਸਿੰਘਾਂ ਦੇ ਜੱਥੇ ਕੋਲ ਜਾ ਕੇ ਕਹਿੰਦਾ ਵੀ ਆਪਾਂ ਇਵੇਂ ਕਰਦੇ ਆਂ, ਬਾਈ ਧਾਰ ਰਾਜੇ ਤੇ ਮੁਗਲਾਂ ਨੂੰ ਜਾ ਕੇ ਸਲਾਹ ਕਰ ਲੈਂਦੇ ਆ, ਮਹਾਰਾਜ ਨੂੰ ਜਾ ਕੇ ਕਹਿ ਦੋ ਵੀ ਰਲ ਮਿਲ ਕੇ ਰਹੀਏ। ਮੋਰੇ ਸਿੰਘ ਕਹਿੰਦੇ ਨੇ ਜੇ ਰਲ ਮਿਲ ਕੇ ਰਹਿਣਾ ਹੁੰਦਾ ਮਹਾਰਾਜ ਕਦੇ ਜੰਗ ਕਰਦੇ ਹੀ ਨਾ, ਪਰ ਇਹ ਰਲ ਮਿਲ ਕੇ ਰਹਿਣ ਵਾਲੀ ਗੱਲ ਨਹੀਂ। ਇਹ ਗੱਲ ਸੁਣ ਕੇ ਦੁਨੀ ਚੰਦ ਮਾਯੂਸ ਹੋ ਕੇ ਸਾਈਡ ਤੇ ਚਲੇ ਜਾਂਦਾ, ਪਰ ਉਹ ਆਪਣੀਆਂ ਗੱਲਾਂ ਨਾਲ ਕੁਝ ਚਾਰ ਸੌ ਨੜਿਨਵੇਂ ਸਿੰਘ ਨੂੰ ਆਪਣੀ ਜਾਲ ਵਿੱਚ ਫਸਾ ਲੈਂਦਾ ਹੈ। ਅੱਧੀ ਰਾਤ ਨੂੰ ਕਿਲੇ ਦੀ ਪਿੱਛੇ ਵਾਲੀ ਕੰਧ ਨੂੰ ਸਿੰਘ ਰੱਸੇ ਪਾ ਲੈਂਦੇ ਨੇ। ਜਦ ਚਾਰ ਸੌ ਨੜਿਨਵੇਂ ਸਿੰਘ ਚੜ ਜਾਂਦਾ ਹੈ ਨਾ ਕਿਲੇ ਨੂੰ, ਪੰਜ ਸੌਵਾਂ ਸਿੰਘ ਦੁਨੀ ਚੰਦ ਸੀ। ਦੁਨੀ ਚੰਦ ਰੱਸੇ ਨੂੰ ਹੱਥ ਪਾਉਂਦਾ, ਅੱਧੀ ਕੰਧ ਤੇ ਪਹੁੰਚਿਆ ਹੁੰਦਾ, ਥੱਲੇ ਡਿੱਗ ਜਾਂਦਾ, ਰੱਸੀ ਟੁੱਟ ਜਾਂਦੀ ਹੈ। ਹੁਣ ਉਹਦਾ ਭਾਰ ਵੀ ਜ਼ਿਆਦਾ, ਰੱਸੀ ਟੁੱਟਦੀ ਹੈ, ਜਿਵੇਂ ਥੱਲੇ ਡਿੱਗਦਾ ਸੱਜੀ ਲੱਤ ਟੁੜਾ ਬੈਠਾ, ਸੱਜੀ ਲੱਤ ਟੁੱਟ ਗਈ ਹੈ ਉਸਦੀ, ਹੁਣ ਨਾ ਤੁਰਨ ਜੋਗਾ। ਫਿਰ ਕਿਲੇ ਦੇ ਅੰਦਰ ਵਾਲਿਆਂ ਸਿੰਘ ਨੇ ਉਸ ਨੂੰ ਚੱਕਿਆ, ਮਹਾਰਾਜ ਨੂੰ ਦੱਸਿਆ ਤੇ ਉਸਦੇ ਪਿੰਡ ਉਸੀ ਰਾਤ ਨੂੰ ਉਸ ਨੂੰ ਛੱਡਣ ਚੱਲ ਗਏ, ਜੇ ਉਸਦਾ ਪਿੰਡ ਅੰਮ੍ਰਿਤਸਰ ਸੀ, ਹਰਿਮੰਦਰ ਸਾਹਿਬ ਵੱਲ ਉਸ ਨੂੰ ਛੱਡਣ ਚੱਲ ਗਏ। ਮਹਾਰਾਜ ਕਹਿੰਦੇ ਨੇ ਦੁਨੀ ਚੰਦ ਦੌੜਿਆ ਕਿਉਂ, ਇਹਨੇ ਕੋਸ਼ਿਸ਼ ਕਿਉਂ ਕੀਤੀ ਦੌੜਨ ਦੀ? ਸਿੰਘ ਕਹਿੰਦੇ ਨੇ ਮਹਾਰਾਜ ਦੁਨੀ ਚੰਦ ਕਾਲ ਤੋਂ ਡਰ ਗਿਆ, ਭਾਵ ਮੌਤ ਤੋਂ ਡਰ ਗਿਆ। ਮਹਾਰਾਜ ਕਹਿੰਦੇ ਨੇ ਦੁਨੀ ਚੰਦ ਚਾਹੇ ਇੱਥੋਂ ਦੌੜ ਕੇ ਕਿਸੇ ਹੋਰ ਹੀ ਦੇਸ਼ ਕਿਉਂ ਨਾ ਚੱਲ ਜਾਵੇ, ਜੇ ਉਸ ਦੀ ਮੌਤ ਲਿਖੀ ਗਈ ਹੈ ਤੇ ਮੌਤ ਉਸ ਨੂੰ ਆ ਹੀ ਜਾਣੀ ਹੈ, ਚਾਹੇ ਜਿਹੜੇ ਮਰਜ਼ੀ ਕੋਨੇ ਤੇ ਲੁਕੋ, ਕਿਉਂਕਿ ਕਾਲ ਨੂੰ ਕੋਈ ਨਹੀਂ ਰੋਕ ਸਕਦਾ। ਕਾਲ ਸਿਰਫ ਇੱਕ ਹੀ ਬੰਦੇ ਨੂੰ ਹੀ ਆਉਂਦਾ, ਉਹ ਹੈ ਅਕਾਲ ਪੁਰਖ, ਜਿਸ ਦੇ ਅਸੀਂ ਪੁਜਾਰੀ ਹਾਂ। ਇਹ ਗੱਲ ਸੁਣਨ ਤੋਂ ਬਾਅਦ ਸਿੰਘ ਕਹਿੰਦੇ ਨੇ ਮਹਾਰਾਜ ਹੁਣ ਫੇਰ ਉਸ ਹਾਥੀ ਨਾਲ ਕੌਣ ਲੜੇਗਾ? ਮਹਾਰਾਜ ਕਹਿੰਦੇ ਆ ਸਵੇਰੇ ਗੱਲ ਕੀਤੀ ਜਾਵੇਗੀ, ਜੰਗ ਦੀ ਸਵੇਰ ਦੀ ਗੱਲ ਹੈ। ਮਹਾਰਾਜ ਕੋਲ ਖਬਰ ਪਹੁੰਚਦੀ ਹੈ ਦੁਨੀ ਚੰਦ ਮੰਜੇ ਤੇ ਸੱਪ ਲੜ ਕੇ ਮਰ ਗਿਆ, ਮੰਜੇ ਤੇ ਪਿਆ ਪਿਆ। ਦੇਖੋ ਉਸ ਦਾ ਮੌਤ ਲਿਖੀ ਜਾ ਚੁੱਕੀ ਸੀ ਤੇ ਉਸ ਨੂੰ ਮੌਤ ਆ ਵੀ ਗਈ, ਮੰਜੇ ਤੇ ਪਏ ਪਏ ਨੂੰ। ਜੰਗ ਤੇ ਲੜ ਕੇ ਮਰਦਾ ਗੱਲ ਹੋਰ ਹੋਣੀ ਸੀ। ਇਸ ਤੋਂ ਬਾਅਦ ਬਾਬਾ ਜੀ ਕਹਿੰਦੇ ਨੇ ਉਹਨਾਂ ਦੇ ਹਾਥੀ ਨਾਲ ਮੇਰਾ ਹਾਥੀ ਨਹੀਂ, ਮੇਰਾ ਸ਼ੇਰ ਭਾਈ ਬਚਿੱਤਰ ਸਿੰਘ ਰਠੌਰ ਲੜੇਗਾ। ਭਾਈ ਬਚਿੱਤਰ ਸਿੰਘ ਰਠੌਰ ਨੂੰ ਬੁਲਾਇਆ ਜਾਂਦਾ ਹੈ। ਭਾਈ ਬਚਿੱਤਰ ਸਿੰਘ ਰਠੌਰ ਦਾ ਡੌਲ ਡੰਗ ਇਵੇਂ ਛੇ ਸੱਤ ਫੁੱਟ ਦਾ ਜਵਾਨ, ਡੋਲੇ ਫੜਕਦੇ, ਨੇਤਰ ਤਿੱਖੀ ਕਿਰਪਾਨ ਵਰਗੇ ਨੇ। ਮਹਾਰਾਜ ਕੋਲ ਆਉਂਦਾ ਹੈ। ਮਹਾਰਾਜ ਕਹਿੰਦੇ ਨੇ ਬਚਿੱਤਰ ਸਿਆਂ ਤੈਨੂੰ ਸਾਹਮਣੇ ਦੀਦਾ ਕੀ ਆਉਂਦਾ? ਕਹਿੰਦਾ ਮਹਾਰਾਜ ਝੋਟਾ ਤੁਰਿਆ ਆ ਰਿਹਾ। ਉਸ ਵਿਸ਼ਾਲ ਹਾਥੀ ਨੂੰ ਭਾਈ ਬਚਿੱਤਰ ਸਿੰਘ ਰਠੌਰ ਨੇ ਝੋਟਾ ਕਿਹਾ, ਸਿਰਫ ਝੋਟਾ।
ਮਹਾਰਾਜ ਕਹਿੰਦੇ ਨੇ ਤੂੰ ਇਸ ਝੋਟੇ ਨੂੰ, ਭਾਵ ਇਸ ਹਾਥੀ ਨੂੰ ਮਾਰ ਕੇ ਲੈ ਕੇ ਆਉਣਾ ਹੈ। ਬਚਿੱਤਰ ਸਿੰਘ ਅੱਗੇ ਕਹਿੰਦਾ, ਮਹਾਰਾਜ ਕਿਸੇ ਆਮ ਵਿਅਕਤੀ ਲਈ ਇਸ ਹਾਥੀ ਨੂੰ ਮਾਰਨਾ ਬਹੁਤ ਵੱਡੀ ਗੱਲ ਹੈ, ਪਰ ਆਪਦਾ ਥਾਪੜਾ ਮੇਰੇ ਨਾਲ ਹੋਵੇ ਨਾ, ਇੰਦਰ ਦੇਵਤਾ ਦਾ ਐਰਾਵਤ ਹਾਥੀ ਥੱਲੇ ਮਾਰ ਲਿਆਵਾਂ। ਇਹ ਗੱਲ ਸੁਣ ਕੇ ਮਹਾਰਾਜ ਬੜੇ ਖੁਸ਼ ਹੁੰਦੇ ਨੇ। ਸ਼ਹੀਦੀ ਦੇਗ ਤਿਆਰ ਕਰਾਈ ਜਾਂਦੀ ਹੈ। ਮਹਾਰਾਜ ਨੂੰ ਆਪਣੇ ਨਾਗਣੀ ਦਿੰਦੇ ਨੇ। ਆਓ ਤੁਹਾਨੂੰ ਉਸ ਸਮੇਂ ਦਾ ਚਿੱਤਰ ਦੱਸਿਆ ਜਾਵੇ ਕਵਿਸ਼ਰੀ ਰਾਹੀਂ। ਦਾਸ ਦੀ ਬੇਨਤੀ ਹੈ, ਨਾਲ ਸਰਵਣ ਕਰਿਓ। ਆਓ। ਹਾਥੀ ਰੱਜਿਆ ਸ਼ਰਾਬ ਨਾਲ ਆਵੇਗਾ, ਦਲ ਸੱਜਿਆ ਖਰਾਬ ਨਾਲ ਆਵੇਗਾ, ਕਿਵੇਂ ਜਿੱਤੀਏ ਹਿਸਾਬ ਰਾਜਾ ਲਾਵੇਗਾ। ਅਸਾਂ ਸੱਚ ਨੂੰ ਇਸ਼ਾਰੇ ਤੇ ਨਚਾਉਣਾ ਸੂਰਮਿਆਂ, ਅਲ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆਂ।
ਹੱਥ ਜੋੜ ਖੜਾ ਸੂਰਮਾ ਪਚੱਤਰ, ਸੀ ਦਲੇਰ ਬੜਾ ਸੂਰਮਾ ਪਚੱਤਰ, ਸੋਏ ਕੋੜ ਚੜਾ ਸੂਰਮਾ ਪਚੱਤਰ। ਆਪੇ ਕਹੀ ਰੰਗੇ ਜੱਟ ਦਾ ਤਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਮੱਥੇ ਵਿੱਚ ਮਾਰੀ ਨਾਗਣੀ ਜਈ ਵੱਟ ਕੇ, ਮੱਥੇ ਵਿੱਚ ਮਾਰੀ ਨਾਗਣੀ ਜੀ ਵੱਟ ਕੇ, ਅੱਗੇ ਲੰਘ ਜੂਗੀ ਸਾਰੇ ਤਵੇ ਕੱਟ ਕੇ, ਮੁੜੀ ਸੂਰਮੇ ਮੈਦਾਨ ਪੱਲ ਖੱਟ ਕੇ, ਭਾਵੇਂ ਕੁਛ ਹੋਵੇ ਹਾਰ ਕੇ ਨਹੀਂ ਆਉਣਾ ਸੂਰਮਿਆਂ, ਆਲੇ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆਂ।
ਮੈਨੂੰ ਚਾਹੀਦੀ ਅਸ਼ੀਰਵਾਦ ਆਪ ਦੀ, ਨਾਲ ਲੰਘ ਜੇ ਸ਼ਰੀਰ ਆਦ ਆਪ ਦੀ, ਗੱਲ ਮੰਨਦਾ ਤੁਰੋਂ ਐ ਸਾਧ ਆਪ ਦੀ, ਮੈਨੂੰ ਝੂਠੇ ਜੱਟ ਆਉਂਦੇ ਨੀ ਪਲਾਲ ਮਾਲਕਾ,
ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਬੜੇ ਬੜੀ ਤੇਰੇ ਵੱਡੇ ਸੀ ਰਥੋੜ ਜੋ, ਵਿੱਚ ਜੰਗ ਦੇ ਵਿਖਾਏ ਉਹਨਾਂ ਜੋਰ ਜੋ, ਸਿੱਖੀ ਬਾਗ ਦੇ ਬਗੀਚੇ ਦੇ ਸੀ ਭੋਰ ਜੋ।
ਹੱਥ ਵੇਖੇ ਬਿਨਾ ਵੈਰੀਆਂ ਨੀ ਪਾਉਣਾ ਸੂਰਮਿਆ, ਆਲੇ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਕਠ ਪੁਤਲੀ ਨੂੰ ਜਿੱਥੇ ਵੀ ਲੜਾ ਦਿਓ, ਚਾਹੇ ਪਿੰਗਲੇ ਨੂੰ ਪਹਾੜ ਚੜਵਾ ਦਿਓ, ਚਾਹੇ ਚਿੜੀਆਂ ਤੋਂ ਬਾਜ ਤੜਵਾ ਦਿਓ, ਤੁਹਾਨੂੰ ਮਾਲੂਮ ਸਾਰੇ ਦਿਲਾਂ ਦੇ ਹਾਲ ਮਾਲਕਾ, ਚਾਹੇ ਕੀੜੀ ਨੂੰ ਲੜਾ ਦੇ ਹਾਥੀ ਨਾਲ ਮਾਲਕਾ।
ਉਹਦੇ ਸਿੰਘ ਜਥਾ ਲੈ ਕੇ ਪਿੱਛੇ ਆਵੇਗਾ,
ਉਹਦੇ ਸਿੰਘ ਜਥਾ ਲੈ ਕੇ ਪਿੱਛੇ ਆਵੇਗਾ, ਇਹਦਾ ਸਾਰਾ ਜਥਾ ਵੈਰੀਆਂ ਨੂੰ ਢਾਵੇਗਾ, ਸੱਜੇ ਪਾਸੇ ਵਾਲੀ ਫੌਜ ਇਹ ਭਜਾਵੇਗਾ, ਪਾਪ ਮਾਰਨਾ ਤੇ ਸੱਚ ਨੂੰ ਬਚਾਉਣਾ ਸੂਰਮਿਆ, ਆਲੇ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਅੱਖ ਸੂਰਮੇ ਦੀ ਜੰਗ ਦੀ ਮਿਸਾਲ ਜੋ, ਸ਼ੇਰ ਵਾਂਗ ਖੜਾ ਮੌਤ ਦੇ ਦਲਾਲ ਜੋ, ਕੀ ਸਿਫਤ ਕਰਾਂ ਸਿੰਘ ਦੇ ਸਿਹਾਲ ਜੋ, ਜੰਗੀ ਡੰਗ ਦਿੱਤੇ ਜਿਹਨੂੰ ਤੂੰ ਸਖਾਲ ਮਾਲਕਾ,
ਚਾਹੇ ਕੀੜੀ ਨੂੰ ਲੜਾ ਦੇ
ਹਾਥੀ ਨਾਲ ਮਾਲਕਾ।
ਭੱਜੂ ਗਿੱਦੜਾਂ ਦੀ ਫੌਜ ਵੇਖ ਸ਼ੇਰ ਨੂੰ, ਹਾਥੀ ਸਾਹਮਣੇ ਤਿਆਰ ਕੀਤਾ ਕੇਰ ਨੂੰ, ਫੌਜ ਰਾਜਿਆਂ ਦੀ ਨੱਠ ਜੂ ਸਵੇਰ ਨੂੰ, ਸਿੰਘਾਂ ਜਿੱਤ ਦਾ ਨਗਾੜਾ ਖੜਕਾਉਣਾ ਸੂਰਮਿਆ, ਆਲੇ ਨਾਗਣੀ ਤੂੰ ਹਾਥੀ ਨੂੰ ਭਜਾਉਣਾ ਸੂਰਮਿਆ।
ਇਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਰਠੌਰ ਜੰਗ ਦੇ ਮੈਦਾਨ ਵਿੱਚ ਜਾਂਦੇ ਨੇ। ਗੁਰੂ ਮਹਾਰਾਜ ਦੀ ਨਾਗਣੀ ਭਾਈ ਬਚਿੱਤਰ ਸਿੰਘ ਜੀ ਦੇ ਕੋਲ ਹੁੰਦੀ ਹੈ। ਨਾਗਣੀ ਭਾਵ ਬਰਸ਼ਾ ਇਵੇਂ ਦਾ ਹੁੰਦਾ ਹੈ। ਜਿਸ ਨੇ ਦਰਸ਼ਨ ਕਰਨੇ ਹੋਣ, ਕੇਸਗੜ੍ਹ ਸਾਹਿਬ ਕਿਲੇ ਵਿੱਚ ਅੱਜ ਵੀ ਉਹ ਨਾਗਣੀ ਪਈ ਹੈ, ਦਰਸ਼ਨ ਕਰ ਸਕਦਾ। ਜੰਗ ਦੇ ਮੈਦਾਨ ਵਿੱਚ ਜਾਂਦੇ ਨੇ, ਮੋਹਰੇ ਹਾਥੀ ਜਦ ਦੇਖਦੇ ਨੇ ਨਾ, ਆਲੇ ਦੁਆਲੇ ਸਿੰਘ ਸਾਰੇ ਹੈਰਾਨ। ਹਾਥੀ ਉੱਤੇ ਤੋਂ ਲੈ ਕੇ ਥੱਲੇ ਤੱਕ ਲੋਹੇ ਵਿੱਚ ਚਿਣਿਆ ਗਿਆ ਹੈ, ਮੱਥੇ ਤੇ ਲੋਹੇ ਦੀਆਂ ਪਲੇਟਾਂ ਲਾਈਆਂ ਗਈਆਂ ਹਨ, ਕਿਤੇ ਹਾਥੀ ਨੂੰ ਕੋਈ ਮਾਰ ਨਾ ਦੇਵੇ। ਹਾਲਾਂਕਿ ਉਹ ਕਹਿੰਦੇ ਸੀ ਸਿੰਘ ਮੁੱਠੀ ਭਰਨੇ, ਮੁੱਠੀ ਕੀ ਹੁੰਦੀ ਹੈ? ਕਹਿੰਦੇ ਸਿੰਘ ਤਾਂ ਇੰਨੇ ਕੁ ਨੇ, ਕਿਲਾ ਤੋੜ ਕੇ ਮਾਰ ਦਿਆਂਗੇ, ਫਿਰ ਹਾਥੀ ਏਦਾਂ ਕਿਉਂ ਕੀਤਾ? ਭਾਈ ਬਚਿੱਤਰ ਸਿੰਘ ਰਠੌਰ ਅੱਗੇ ਜਾਂ ਹੋਰ ਵੱਧਦੇ ਨੇ ਤੇ ਦੇਖਦੇ ਨੇ ਉਸਦੀ ਪੂਛ ਸੂੰਢ ਨੂੰ ਵੀ ਕਿਰਪਾਨਾਂ ਬੰਨੀਆਂ ਗਈਆਂ ਨੇ। ਇੰਨਾ ਡਰ, ਇੰਨਾ ਖੌਫ ਸੀ ਉਹਨਾਂ ਨੂੰ। ਭਾਈ ਬਚਿੱਤਰ ਸਿੰਘ ਰਠੌਰ ਜਿਗਰਾ ਕਰਦੇ ਨੇ, ਅੱਗੇ ਜਾਂਦੇ ਨੇ, ਦੋਵਾਂ ਹੱਥਾਂ ਵਿੱਚ ਨਾਗਣੀ ਲੈਂਦੇ ਨੇ, ਘੋੜੇ ਤੋਂ ਛਾਲ ਮਾਰਦਿਆਂ ਸਾਰੀ ਹਾਥੀ ਦਾ ਮੱਥਾ ਪਾੜ ਦਿੰਦੇ ਨੇ ਨਾਗਣੀ ਮਾਰ ਕੇ। ਹਾਥੀ ਦਾ ਜਦੋਂ ਹੀ ਮੱਥਾ ਪੜਦਾ ਹੈ ਨਾ, ਆਪਣੀਆਂ ਫੌਜਾਂ ਵੱਲ ਪੁੱਠਾ ਦੌੜ ਜਾਂਦਾ ਹੈ। ਉਸਦਾ ਜਿਗਰਾ ਹੀ ਨਹੀਂ ਪੈਂਦਾ, ਮੋਰ ਨੂੰ ਸਿੱਖਾਂ ਵੱਲ ਆ ਜਾਵੇ। ਖੌਫ ਸੀਗਾ ਉਸ ਹਾਥੀ ਵਿੱਚ ਵੀ, ਆਪਣੇ ਕਈ ਫੌਜੀ ਮਾਰ ਦਿੰਦਾ ਹੈ। ਇਸ ਤੋਂ ਬਾਅਦ ਜੰਗ ਨੂੰ ਫਤਿਹ ਕਰ ਲਿੱਤਾ ਜਾਂਦਾ ਹੈ ਤੇ ਭਾਈ ਬਚਿੱਤਰ ਸਿੰਘ ਰਠੌਰ ਨੂੰ ਉੱਚ ਦਾ ਦਰਜਾ ਮਿਲਦਾ ਹੈ ਤੇ ਉਹ ਆਪਣੀ ਨਾਗਣੀ ਕਰਕੇ, ਹਾਥੀ ਨੂੰ ਮਾਰਨ ਕਰਕੇ ਅੱਜ ਇੰਨੇ ਸਾਡੇ ਵਿੱਚ ਫੇਮਸ ਨੇ। ਐਸੇ ਐਸੇ ਸਿੰਘ ਹੋਏ ਨੇ ਮਹਾਰਾਜ ਦੇ, ਸਵਾ ਸਵਾ ਲੱਖ ਨਾਲ ਇੱਕ ਲੜਿਆ। ਇਤਿਹਾਸ ਗਵਾਹ ਹੈ। ਚਮਕੌਰ ਦੇ ਕਿਲੇ ਨੂੰ ਕੁਝ ਸਿੰਘਾਂ ਨੇ ਵੀ ਨਹੀਂ ਛੱਡਿਆ। ਚਾਲੀ ਸਿੰਘ ਦਸ ਲੱਖ ਨਾਲ ਭਿੜ ਕੇ, ਦਸ ਲੱਖ ਨਾਲ ਦੌੜਨ ਨੂੰ ਦੌੜ ਸਕਦੇ ਸੀ, ਗੁਰੂ ਮਹਾਰਾਜ ਨਾਲ ਨਾ ਚੱਲ ਜਾਂਦੇ, ਪਰ ਨਹੀਂ, ਜਿਗਰਾ ਸੀ, ਵਚਨ ਸੀ, ਵਾਅਦਾ ਸੀ। ਸਿੰਘ ਤਾਂ ਵਚਨ ਤੋੜ ਕੇ ਵੀ ਨਿਭਾ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਵਰਗੇ ਜਥੇਦਾਰ ਦੇਖੋ, ਵਚਨ ਕੀਤਾ ਸੀ ਮਨ ਵਿੱਚ, ਜਦ ਤੱਕ ਮੈਂ ਅੰਮ੍ਰਿਤਸਰ ਨੂੰ ਰਿਹਾ ਨਹੀਂ ਕਰਾ ਦਿੰਦਾ, ਉਹਨਾਂ ਦੀ ਕੈਦ ਤੋਂ ਨਹੀਂ ਛੁਡਾ ਦਿੰਦਾ, ਤਦ ਤੱਕ ਮੈਂ ਪ੍ਰਾਣ ਨਹੀਂ ਛੱਡਾਂਗਾ। ਸਿਰ ਤਲੀ ਤੇ ਧਰ ਕੇ ਲੜ ਗਿਆ ਉਹ ਸੂਰਾ, ਤਾਂ ਵੀ ਮੌਤ ਨਹੀਂ ਆਈ। ਆਖਰ ਜਾ ਕੇ ਜਦ ਤੱਕ ਅੰਮ੍ਰਿਤਸਰ ਸਾਹਿਬ ਨੂੰ ਮੁਕਤੀ ਨਹੀਂ ਕਰਾਈ, ਤਦ ਤੱਕ ਬਾਬਾ ਦੀਪ ਸਿੰਘ ਜੀ ਨੂੰ ਅਕਾਲ ਚਲਾਣਾ ਨਹੀਂ ਹੋਇਆ। ਆਖਰ ਵਿੱਚ ਉਹ ਵੀ ਸ਼ਹੀਦੀਆਂ ਪਾ ਗਏ। ਸਮਾਂ ਘੱਟ ਹੈ, ਦਾਸ ਤੇ ਦਾਸ ਦਾ ਜੱਥਾ ਇੱਥੇ ਹੀ ਸਮਾਪਤੀ ਕਰਨਾ ਚਾਹੁੰਦਾ ਹੈ। ਹੋਈਆਂ ਭੁੱਲਾਂ ਚੁੱਕਾਂ ਨੂੰ ਮਾਫ ਕਰਨਾ। ਕਮੇਟੀ ਮੈਂਬਰਾਂ ਦੀ ਸਾਰੀ ਕਮੇਟੀ ਦਾ ਧੰਨਵਾਦ ਦਿਲੋਂ ਕਰ ਰਹੇ ਹਾਂ ਤੇ ਆਪ ਜੀ ਦਾ ਧੰਨਵਾਦ ਕਰ ਰਹੇ ਹਾਂ ਕਿ ਤੁਸੀਂ ਦੀਵਾਨ ਵਿੱਚ ਕੋਈ ਗੱਲ ਨਹੀਂ ਕੀਤੀ। ਬਹੁਤ ਬਹੁਤ ਦਿਲੋਂ ਖੁਸ਼ੀ ਹੋ ਰਹੀ ਹੈ ਕਿ ਇੰਨਾ ਧਿਆਨ ਲਾ ਕੇ ਸਾਰੇ ਸੁਣ ਰਹੇ ਨੇ। ਸਾਰੇ ਕਮੇਟੀ ਮੈਂਬਰ, ਉਸਤਾਦ ਜੀ ਤੇ ਸਾਡੇ ਗੁਰੂ ਮਹਾਰਾਜ ਨੂੰ ਹੱਥ ਜੋੜ ਕੇ ਨਮਨ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ।